ਟਰੇ ਹੋ ਜਾਂਦੀ ਹੈ, ਅੰਗੇਜਮੈਂਟ ਰਿੰਗ ਲਈ ਹੋ ਗਿਆ, ਬਾਕਸਿਸ ਵਗੈਰਾ, ਮਤਲਬ ਕਿ ਆਪਣੀ ਪਸੰਦ ਦਾ ਤੁਸੀਂ ਜਿਵੇਂ ਮਰਜ਼ੀ ਤੁਸੀਂ ਉਹ ਕਰ ਸਕਦੇ ਆ। ਮਤਲਬ ਕਿ ਜਿਵੇਂ ਰਿੰਗ ਦੇ ਨਾਲ ਆਉਂਦੇ ਬਾਕਸਿਸ, ਆਪਣਾ ਲਹਿੰਗੇ ਦੇ ਨਾਲ ਜਾਂ ਸੂਟ ਦੇ ਨਾਲ ਮੈਚਿੰਗ ਰਿੰਗ ਉਹ ਲੈ ਲੈਂਦੇ ਆ।
ਹਾਂ।
ਔਰ ਇਹ ਫੋਟੋ ਦਾ ਹੈ, ਜੇ ਤੁਸੀਂ ਜਿਵੇਂ ਆਪਣਾ ਬੰਦਾ ਕਹਿੰਦਾ ਕਿ ਇਹ ਕਾਰਡ ਦੇ ਨਾਲ ਉਰੇ ਹੀ ਸਾਰਾ ਮੈਨਿਊ ਲਿਖਿਆ ਜਾਵੇ, ਸਾਰਾ ਲਿਖਿਆ ਜਾਂਦਾ, ਇੱਦਾਂ ਫੋਟੋ ਲੱਗ ਜਾਂਦੀ ਹੈ ਕਪਲ ਦੀ ਜਿਨ੍ਹਾਂ ਦੇ ਮੈਰਿਜ ਲਈ ਜਾਣਾ ਤੇ ਉਹ ਹੋ ਜਾਂਦਾ।
ਹਾਂਜੀ। ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਦੇਖ ਰਹੇ ਹੋਵੋਗੇ ਕਿ ਗੱਡੀ ਦੇ ਵਿੱਚ ਬਲੌਗ ਸਟਾਰਟ ਕਰਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਮੇਰੀ ਬੂਆ ਦਾ ਵਿਆਹ ਹੈ, ਸਰਦਾਰ ਜੀ ਦੀ ਬੂਆ ਸੱਸ ਦਾ ਵਿਆਹ ਹੈ, ਉਹ ਪਿੱਛੇ ਮੰਮੀ ਦੀ ਕੁੜਮਣੀ ਦਾ ਵਿਆਹ ਹੈ। ਉਹ ਗੱਲ ਕੁਛ ਆਏ ਆ ਵੀ ਉਮਰ ਛੋਟੀ ਆ ਤਾਂ ਕਰਕੇ, ਪਰ ਰਿਸ਼ਤੇਦਾਰੀ ਦੇ ਤੌਰ ਤੇ ਜੇ ਆਪਾਂ ਦੇਖਿਆ ਜਾਵੇ। ਤੇ ਹੁਣ ਅਸੀਂ ਜੀ ਤੁਰੇ ਆ ਜੀ ਚਿੱਠੀ ਦਾ ਸਮਾਨ ਲੈਣ ਨਾ, ਥੋੜੇ ਜਿਹੇ ਦਿਨਾਂ ਤੱਕ ਚਿੱਠੀਆਂ ਆਣੀਆਂ। ਤਾਂ ਫਿਰ ਇੱਧਰ ਸਰਦਾਰ ਜੀ ਕਹਿੰਦੇ ਵੀ ਅਸੀਂ ਚਿੱਠੀ ਦਾ ਭਾਈ ਸਮਾਨ ਲੈ ਕੇ ਆਵਾਂਗੇ। ਤੇ ਮਾਂਹ ਮੂੰਹ ਵਗੈਰਾ ਸਾਰਾ ਕੁਝ ਲੈ ਲਏ, ਉੱਥੇ ਮੂੰਹ ਮਿੱਠਾ ਕਰਾਉਣ ਨੂੰ ਜਿਹੜਾ ਬਦਾਣਾ ਵਗੈਰਾ ਲੈਣਾ ਉਹ ਵੀ ਲੈ ਲਿਆ, ਪਰ ਥੋੜੀ ਜਿਹੀ ਤਿੰਨ ਚਾਰ ਚੀਜ਼ਾਂ ਜਿਹੜੀਆਂ ਮੇਨ ਆ, ਹੁਣ ਅਸੀਂ ਉਹ ਲੈਣ ਤੁਰੇ ਹੋਏ ਆ ਰੋਪੜ ਤੋਂ। ਤੇ ਮੈਨੂੰ ਇਹਨਾਂ ਨੇ ਮਾਲਾ ਤੋਂ ਰਿਸੀਵ ਕਰ ਲਿਆ ਸੀਗਾ ਤੇ ਜਿਹੜੇ ਭਾਜੀਆਂ ਬੜੇ ਉਹਨਾਂ ਨੇ ਫਿਰ ਮੰਮੀ ਨੂੰ ਉੱਥੇ ਤੱਕ ਛੱਡਤਾ ਸੀਗਾ ਖੈਰਾਬਾਦ ਤੱਕ। ਤੇ ਹੁਣ ਅਸੀਂ ਭਾਈ ਰੋਪੜ ਨੂੰ ਚੱਲੇ ਹੋਏ ਆ। ਮਿਲੋ ਜੀ ਇੱਧਰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਪਾ ਦੇ।
ਤੇ ਭਾਈ ਚੱਲ ਰਹੀਆਂ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ। ਤੇ ਜੁੜੇ ਰਹੋ ਹੁਣ ਬਲੌਗਾਂ ਦੇ ਨਾਲ, ਤੁਹਾਨੂੰ ਦਿਖਾਣਾ ਪੂਰਾ ਵਿਆਹ।
ਓਕੇ।
ਤੇ ਵੱਧ ਤੋਂ ਵੱਧ ਕਹਿ ਲਓ ਵੀ
ਬਲੇਸਿੰਗਸ ਦਿਓ ਆਪਣੀਆਂ ਜੋੜੀ ਨੂੰ।
ਬਲੈਸਿੰਗਸ ਦਿਓ।
ਹਾਂ।
ਹਾਂ ਬਿਲਕੁਲ। ਤੇ ਬਾਕੀ ਬਲੌਗਾਂ ਦੇ ਨਾਲ ਜਰੂਰ ਜੁੜੇ ਰਹੋ। ਤੇ ਤੁਹਾਨੂੰ ਰੋਪੜ ਹੁਣ ਅੱਜ ਘੁਮਾਉਣਾ ਰੋਪੜ, ਅਗਲੇ ਬਲੌਗਾਂ 'ਚ ਤੁਹਾਨੂੰ ਖੰਨੇ ਖਮਾਣੋ ਪਤਾ ਨਹੀਂ ਕਿੱਥੇ ਕਿੱਥੇ ਘੁਮਾਉਣਾ। ਤੇ ਸਲਾਹ ਸਾਡੀ ਚੱਲ ਰਹੀ ਹੈ ਹੁਣ ਇਹੀ ਡਿਸਾਈਡ ਵੀ ਕਿੱਥੇ ਤੇ ਕਿਆ ਲੈਣਾ, ਕਿੱਥੇ ਤੇ ਕਿਆ ਲੈਣਾ।
ਹਾਂ।
ਤੇ ਅਗਲੇ ਬਲੌਗਾਂ 'ਚ ਹੁਣ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਹੀ ਦੇਖਣ ਨੂੰ ਮਿਲੂਗੀਆਂ, ਅਲੱਗ-ਅਲੱਗ ਸ਼ਹਿਰ ਵਿੱਚ ਸ਼ਾਪਿੰਗ ਦੇਖਣ ਨੂੰ ਮਿਲੂਗੀ, ਹਨਾ।
ਤੇ ਗੱਲ ਕੁਛ ਏਦਾਂ ਚੱਲਦੀ ਸੀਗੀ ਜਦ ਮੰਮੀ ਨੂੰ ਪਿੱਛੇ ਪਹਿਲਾਂ ਮੰਮੀ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਜਦੋਂ ਮੰਮੀ ਨੂੰ ਪਤਾ ਲੱਗਿਆ ਵੀ ਵਿਆਹ ਏ, ਮੰਮੀ ਕਹਿੰਦੇ ਵੀ ਆਪਾਂ ਨੇ ਭਾਈ ਕੁਛ ਨਾ ਕੁਛ ਦੇਣਾ।
ਹਾਂ।
ਤੇ ਫਿਰ ਹੁਣ ਅਸੀਂ ਜਿੱਦਾਂ ਮੰਮੀ ਨੇ ਕਿਹਾ, ਕਹਿੰਦੇ ਭਾਈ ਸੋਚੋ ਪਹਿਲਾਂ ਕਿਆ ਕਿਆ ਦੇਣਾ, ਵੀ ਕੋਈ ਇਹੋ ਜਿਹੀ ਚੀਜ਼ ਦਿਓ ਜਿਹੜੀ ਕੁੜੀ ਦੇ ਕੰਮ ਆ ਜਾਵੇ। ਠੀਕ ਹੈ। ਤੇ ਜਿਵੇਂ ਹੁਣ ਉਧਰ ਵਾਲੇ ਕਰਨ ਲੱਗੇ ਹੋਏ ਆ, ਐਵੇਂ ਅਸੀਂ ਥੋੜਾ ਮਾੜਾ ਮੋਟਾ ਅਸੀਂ ਵੀ ਕਰਨਾ। ਵੈਸੇ ਤਾਂ ਉਧਰ ਕਿੱਥੇ ਅਸੀਂ ਮੁਕਾਬਲਾ ਕਰ ਸਕਦੇ, ਸਿੱਧੀ ਗੱਲ ਆ। ਤੇ ਹੁਣ ਅਸੀਂ ਚੱਲੇ ਆ ਜੀ ਰੋਪੜ ਨੂੰ। ਸਾਡੀ ਨੂਰ ਸਾਨੂੰ ਦੱਸੂਗੀ ਅਸੀਂ ਕੀ ਕੁਝ ਲੈਣਾ।
ਨੂਰੂ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਬੁਲਾਓ ਜੀ, ਸਤਿ ਸ਼੍ਰੀ ਅਕਾਲ ਪਲੀਜ਼।
ਅੱਜ ਇਹਨੂੰ ਹੋਇਆ ਵਾ ਕਿਆ ਏ?
ਝੋਨੇ ਪੁੱਤ ਬਣ ਜਾ।
ਅੱਜ ਬੋਲਦੀ ਨਹੀਂ ਹੈ।
ਸਾਰਿਆਂ ਨੂੰ ਕਹਿ ਦੇ ਪੁੱਤ।
ਪਤਾ ਨਹੀਂ ਮੈਨੂੰ ਦੇਖ ਕੇ ਇਹ ਹੋਰ ਤਰ੍ਹਾਂ ਹੋਈ ਪਈ ਆ ਇਹ।
ਸੱਚ ਕਾ
ਵੀ ਇਹ ਇੰਨੀ ਦੇਰ ਗਈ ਹੋਈ ਸੀ, ਕਿੱਥੇ ਤੇ ਆ ਗਈ ਇਹ?
ਤੇ ਥੋੜੀ ਉਹ ਕਰਦੀ ਆ, ਸ਼ਰਮ ਦੀ ਆ। ਹੁਣ ਕਈ ਦਿਨਾਂ ਬਾਅਦ ਮਿਲੀ ਨਾ ਤੈਨੂੰ।
ਹਾਂ।
ਕਾਫੀ ਦਿਨ
ਹੋ ਗਿਆ ਗਈ ਨੂੰ, ਹੈ?
ਮਹੀਨਾ ਹੋ ਗਿਆ।
ਤਾਂ ਮੈਨੂੰ ਜੱਕ ਜੀ ਆਈ ਜਾਂਦੀ ਹੈ।
ਉਹਦੇ ਕਰਕੇ ਥੋੜੀ ਜੱਕਦੀ ਆ, ਨਹੀਂ ਇਹ ਕਿੱਥੇ ਬੈਠਣੇ ਵਾਲੀ।
ਮੈਂ ਉਹੀ ਤਾਂ ਕਹਿੰਦੀ ਆ, ਕਹਿੰਦੀ ਹੋਣੀ ਇਹ ਗਈ ਵੀ ਤੇ ਕਿੱਥੇ ਤੇ ਆ ਗਈ। ਮੂੰਹ 'ਚ ਬੋਲੀ ਜਾਂਦੀ।
ਉਹਨੂੰ ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ, ਜਾਂ ਫਿਰ ਰੱਟਾ ਲਾਉਂਦੀ ਆ, ਫਿਰ ਸਤਿ ਸ੍ਰੀ ਅਕਾਲ ਹੀ ਬੁਲਾਈ ਜਾਂਦੀ ਆ।
ਹੁਣ ਬੁਲਾਈ ਨਾ, ਹੁਣ ਬੁਲਾਈ ਨਾ ਬਸ।
ਰਹਿਣ ਦੇ ਫਿਰ ਹੁਣ। ਚਲੋ ਠੀਕ ਹੈ ਜੀ, ਫਿਰ ਹੁਣ ਅਸੀਂ ਅੱਗੇ ਜਾ ਕੇ ਮਿਲਦੇ ਆ। ਸਾਡੀ ਨੂਰ ਗੰਦੀ ਹੋ ਗਈ ਹੈ, ਸਾਨੂੰ ਸਤਿ ਸ੍ਰੀ ਅਕਾਲ ਹੀ ਬੁਲਾਉਂਦੀ, ਅਰੇ ਬੁਲਾਉਣੀ ਨਹੀਂ ਤਾਂ। ਠੀਕ ਆ, ਠੀਕ ਆ।
ਬੁਲਾਈ ਨਾ ਹੁਣ, ਬੁਲਾਈ ਨਾ।
ਠੀਕ ਆ ਜੀ, ਮਿਲਦੇ ਆ। ਪਹੁੰਚ ਗਏ ਜੀ ਅਸੀਂ ਰੋਪੜ ਤੇ ਮੈਂ ਇੱਥੋਂ ਦੀ ਪਹਿਲਾਂ ਵੀ ਇੱਕ ਦੋ ਬਲੌਗ ਬਣਾ ਕੇ ਪਾਏ ਆ। ਤੇ ਆ ਦੇਖੋ, ਆ ਕਿੰਨੇ ਸੋਹਣੇ ਜਿਹੜੇ ਰਿੰਗ ਰੱਖਣ ਨੂੰ ਹੁੰਦੇ ਆ, ਕੀ ਕਹਿੰਦੇ ਭਾਜੀ, ਰਿੰਗ ਹੈਂਪਰਸ ਕਹਿੰਦੇ?
ਇਹ ਰਿੰਗ ਟਰੇ ਹੋ ਜਾਂਦੀ ਹੈ, ਅੰਗੇਜਮੈਂਟ ਰਿੰਗ ਲਈ ਹੋ ਗਿਆ, ਬਾਕਸਿਸ ਵਗੈਰਾ, ਮਤਲਬ ਕਿ ਆਪਣੀ ਪਸੰਦ ਦਾ ਤੁਸੀਂ ਜਿਵੇਂ ਮਰਜ਼ੀ ਤੁਸੀਂ ਉਹ ਕਰ ਸਕਦੇ ਆ। ਮਤਲਬ ਕਿ ਜਿਵੇਂ ਰਿੰਗ ਦੇ ਨਾਲ ਆਉਂਦੇ ਬਾਕਸਿਸ ਆਪਣਾ ਲਹਿੰਗੇ ਦੇ ਨਾਲ ਜਾਂ ਸੂਟ ਦੇ ਨਾਲ ਮੈਚਿੰਗ ਰਿੰਗ ਉਹ ਲੈ ਲੈਂਦੇ ਆ।
ਹਾਂ, ਤੇ ਹੁਣ ਗੱਲ ਕੁਛ ਐਦਾਂ ਹੈ ਵੀ ਤੁਸੀਂ ਸੋਚਦੇ ਹੋਣੇ ਵੀ ਲੈਣ ਤਾਂ ਇਹ ਕਿਆ ਆਏ ਆ, ਵੀ ਦਿਖਾ ਕਿਆ ਰਹੇ ਆ। ਭਾਜੀ ਕਹਿੰਦੇ ਵੀ ਇੱਕ ਦੋ ਚੀਜ਼ਾਂ ਭਾਈ ਅਸੀਂ ਥੋੜੀ ਜਿਹੀ ਯੂਨੀਕ ਰੈਡੀ ਕੀਤੀਆਂ ਵੀ ਤੁਸੀਂ ਦਿਖਾ ਦਿਓ, ਕਿਹੜੇ ਦਿਖਾਉਣ ਦਾ ਕੋਈ ਵਜਨ ਲੱਗਦਾ, ਹਨਾ? ਤੇ ਇਸ ਕਰਕੇ ਆ ਵੀ ਦੇਖੋ ਕਿੰਨਾ ਸੋਹਣਾ।
ਰਿੰਗ ਟਰੇ ਦੇ ਵਿੱਚ ਬਹੁਤ ਅਲੱਗ-ਅਲੱਗ ਤਰ੍ਹਾਂ ਦੀ ਹੈ, ਜਿਵੇਂ ਹੁਣ ਲਾਈਕ ਜਿਵੇਂ ਹੁਣ ਇਹ ਆਈਟਮ ਹੈ। ਇਹ ਸਾਰੀ ਆਪਣੇ ਹੱਥ ਦੀਆਂ ਬਣੀ ਹੋਈਆਂ, ਕਸਟਮਾਈਜ਼ ਹੈ, ਲਾਈਟਿੰਗ ਹੈ ਸਾਰੇ।
ਹੈ ਨਾ।
ਇਹ ਤਾਂ ਬਹੁਤ ਵਧੀਆ ਚੀਜ਼ ਭਾਜੀ ਇਹ। ਅੱਛਾ, ਤੁਸੀਂ ਆਪ ਤਿਆਰ ਕਰਦੇ ਹੋ?
ਇਹ ਅਸੀਂ ਖੁਦ ਕਸਟਮਾਈਜ਼ ਕਰਦੇ ਹਾਂ, ਮਤਲਬ ਕਿ ਜਿਵੇਂ ਕਸਟਮਰ ਕਹੇ, ਜਿਵੇਂ ਹੁਣ ਆਹ ਚੀਜ਼ ਦਾ ਹੈ, ਨਾਮ ਪਿੱਛੇ ਤੁਸੀਂ ਕਸਟਮਾਈਜ਼ ਕਰਾਉਣਾ, ਪਿੱਛੇ ਨਾਮ ਦੇ, ਜਿਵੇਂ ਕਹਿ ਲਓ ਕਪਲ ਦਾ ਨਾਮ ਹੈ ਅਮਨ ਤੇ ਅਮਨਪ੍ਰੀਤ ਕੌਰ ਹੈ, ਜਾਂ ਉਹਨਾਂ ਦਾ ਨਾਮ ਪਿੱਛੇ ਕਸਟਮਾਈਜ਼ ਹੋ ਜਾਊਗਾ। ਇਹ ਸਾਰੀ ਆਪਣੀ ਹੱਥ ਦੀ ਬਣੀ ਹੋਈ ਹੈਂਡਮੇਡ ਆਈਟਮਸ ਹੈ।
ਮੇਰਾ ਬੜਾ ਤਾ ਵੀ ਜਦ ਆਪਣੀ ਅੰਗੇਜਮੈਂਟ ਹੋਊਗੀ, ਮੈਂ ਇਹ ਲੈ ਕੇ ਜਾਊਂਗੀ। ਚਲੋ, ਹੋਈ ਆ, ਪਰ ਸਾਡੀ ਹੋਰ ਢੰਗ ਨਾਲੇ ਹੋ ਗਈ ਬਸ, ਸਮਝ ਲਓ। ਹੁਣ ਆਪਣੇ ਨਿਆਣਿਆਂ ਦੀ ਹੋਣੀ ਆ ਅੱਗੇ, ਹੈਨਾ, ਉਹਨਾਂ ਨੂੰ ਲੈ ਕੇ ਜਾਊਂਗੇ ਫਿਰ।
ਇਹ ਚੱਲ ਬਥੇਰੇ ਰਿਵਾਜ ਚੱਲਣੇ ਆ ਇਹ।
ਇਹਨਾਂ 'ਚ ਮਤਲਬ ਕਿ ਜਿਸ ਤਰ੍ਹਾਂ ਦਾ ਜਾਂ ਇਸ ਤੋਂ ਇਲਾਵਾ ਕਸਟਮਰ ਆਪਣੀ ਚੋਇਸ ਦੱਸਦਾ ਤਾਂ ਉਸ ਕਸਟਮਰ ਦੇ ਅਕੋਰਡਿੰਗ ਅਸੀਂ ਉਹ ਰਿੰਗ ਟਰੇ ਉਸ ਅਕੋਰਡਿੰਗ ਵੀ, ਜਿਵੇਂ ਮੋਰ ਵਾਲੀ ਰਿੰਗ ਟਰੇ ਬਣ ਜਾਊਗੀ। ਇਸ ਤੋਂ ਇਲਾਵਾ ਹੈਂਡਮੇਡ ਤੇ ਆਊਗਾ ਮੋਤੀ ਵਾਲੀ, ਮਿਰਰ ਵਾਲੀ, ਅਲੱਗ-ਅਲੱਗ ਤਰ੍ਹਾਂ ਦੀ ਹੈ, ਉਹ ਆਪਣੇ ਹੱਥ ਦੇ ਨਾਲ ਅਸੀਂ ਤਿਆਰ ਕਰਦੇ ਹਾਂ। ਉਵੇਂ ਹੀ ਰੈਡੀ ਹੋ ਜਾਊਗੀ, ਕਸਟਮਰ ਦੀ ਚੋਇਸ ਦੇ ਅਕੋਰਡਿੰਗ ਵੀ ਅਸੀਂ ਤਿਆਰ ਕਰ ਦਿੰਦੇ ਹਾਂ। ਇੱਕ ਅੱਜ ਕੱਲ੍ਹ ਚੱਲਦਾ ਪਿਆ, ਜਿਵੇਂ ਹੁਣ ਇਹ ਸ਼ਾਹੀ ਚਿੱਠੀ ਦੇ ਨਾਲ ਨਾਲ ਕੋਈ ਵੈਡਿੰਗ ਲਈ ਹੈ, ਐਨੀਵਰਸਰੀ ਲਈ ਹੈ, ਬਰਥਡੇ ਲਈ ਹੈ, ਖੂਬ ਚੱਲਦਾ ਹੈ। ਇਹਦੇ 'ਚ ਜਿਵੇਂ ਤੁਸੀਂ ਫੋਟੋ ਨਾਲ ਫੋਟੋ ਲਗਾਣੀ ਹੈ, ਫੋਟੋ ਲੱਗ ਜੂਗੀ, ਜਿਵੇਂ ਕਪਲ ਦੀ ਲਗਾਣੀ, ਕਪਲ ਦੀ, ਮੈਰਿਜ ਲਈ ਚੱਲ ਜਾਂਦਾ। ਸ਼ਾਹੀ ਚਿੱਠੀ ਲਈ ਹੈ, ਇਹ ਵੀ ਆਪਣਾ ਹੈਂਡਮੇਡ ਹੈ, ਹੱਥ ਦੇ ਵਰਕ ਹੋਇਆ ਪਿਆ ਸਾਰੇ, ਮਤਲਬ ਕਿ ਕਢਾਈ ਦੇ ਉੱਤੇ ਹੈ।
ਮੰਮੀ, ਇਹ ਸਾਰਾ ਉਹ ਕਰਿਆ ਵਾ ਇਹ ਧਾਗਿਆਂ ਨਾਲ।
ਹਾਂ।
ਮਤਲਬ ਕਿ ਅਲੱਗ-ਅਲੱਗ ਇਹਨਾਂ 'ਚ ਵੀ ਹੈ, ਜਿਵੇਂ ਤੁਸੀਂ ਮਤਲਬ ਸਿਲੈਕਟ ਕਰੋਗੇ ਉਵੇਂ ਰੈਡੀ ਹੋ ਜਾਣਾ ਇਹ।
ਆ ਵੀ ਬੁਣਤੀਆਂ ਮਾਰੀਆਂ।
ਇਹ ਭਾਜੀ ਵੈਸੇ ਤੁਹਾਡੀ ਮਿਹਨਤ ਬਹੁਤ ਹੈ ਯਾਰ ਇਹ ਚੀਜ਼ ਤੋਂ, ਹਨਾ?
ਤਾਂ ਮਿਹਨਤ ਦਾ ਹੀ ਅਸੀਂ ਉਹ ਚੀਜ਼ ਲੈਂਦੇ ਕਿ ਉਹ ਮਿਹਨਤ ਆ ਕਹਿੰਦੇ ਆ ਨਾ, ਮਿਹਨਤ ਕਰੋਗੇ ਤਾਂ ਹੀ ਫਲ ਮਿਲਣਾ ਹੈ।
ਬਿਲਕੁਲ।
ਤਾਂ ਮਿਹਨਤ ਦਾ ਹੀ ਫਲ ਹੈ ਕਿ ਇਸ ਚੀਜ਼ ਨੂੰ ਅਸੀਂ ਦਿੰਦੇ ਕਸਟਮਰ ਨੂੰ ਚੁਆਇਸ ਕੁਆਲਿਟੀ ਦਿੰਦੇ ਆ ਕਿ ਅਗਲਾ ਜਾ ਕੇ ਕਹੇ ਕਿ ਹਾਂ, ਬਿਲਕੁਲ ਡਿਫਰੈਂਟ ਜੀ ਆਈਟਮ ਹੈ।
ਭਾਜੀ, ਇਹਨਾਂ ਦਾ ਪ੍ਰਾਈਸ ਕੀ ਹੈ?
ਇਹ ਡਿਪੈਂਡ ਕਰਦਾ ਹੈ, ਇਹਨਾਂ ਦਾ ਪ੍ਰਾਈਸ ਹੁੰਦਾ ਸਾਈਜ਼ ਦੇ ਅਕੋਰਡਿੰਗ। ਜਿਵੇਂ ਹੁਣ ਜਿਵੇਂ ਹੁਣ ਆ ਰਿੰਗ ਟਰੇ ਦਾ, ਰਿੰਗ ਦਾ ਸਾਈਜ਼ ਹੁੰਦਾ, ਜਿਵੇਂ ਰੈਡੀ ਸ਼ੁਰੂ ਹੋ ਜਾਂਦੀ ਹੈ 8 ਇੰਚੀ ਤੋਂ, 8 ਇੰਚੀ, 10 ਇੰਚੀ, 12 ਇੰਚੀ, ਉਸ ਅਕੋਰਡਿੰਗ ਇਹਨਾਂ ਸਾਈਜ਼।
ਹੁਣ ਇਹਨਾਂ ਦਾ ਕੀ ਹੈ?
ਜਿਵੇਂ ਮਿਨੀਮਮ ਜਿਹੜਾ ਹੈ 8 ਇੰਚੀ ਵਾਲਾ ਰੈਡੀ ਹੋ ਜਾਂਦਾ ਹੈ, 800 900 ਰੁਪਏ ਦੀ ਰੇਂਜ 'ਚ ਰੈਡੀ ਹੁੰਦਾ ਹੈ।
ਸੋਹਣਾ ਹੈ।
ਬਾਕੀ ਇਸ ਤੋਂ ਇਲਾਵਾ ਜਿਵੇਂ ਕੋਈ ਲੋਕੀ ਗੁਰਬਾਣੀ ਦੇ ਸ਼ਲੋਕ ਲਿਖਵਾਉਂਦੇ ਆ, ਉਹ ਉਸ ਅਕੋਰਡਿੰਗ ਜਿੰਨਾ ਵਰਕ ਵਧੀ ਜਾਣਾ ਹੈ, ਜਿੰਨਾ ਹੱਥ ਦਾ ਕੰਮ ਵਧੀ ਜਾਣਾ, ਉਸ ਅਕੋਰਡਿੰਗ ਰੇਟ ਵਧ।
ਹੁਣ ਇਹਨਾਂ ਦੋਨਾਂ ਦਾ ਕੀ ਪ੍ਰਾਈਸ ਆ?
ਇਹਨਾਂ ਦਾ ਜਿਵੇਂ ਆਹ ਵਾਲਾ ਹੈ 800 ਰੁਪਏ ਰੇਂਜ 'ਚ ਹੈ, ਹੁਣ ਆਹ ਵਾਲਾ ਹੈ 1200 ਰੇਂਜ 'ਚ ਹੈ।
ਠੀਕ ਹੈ।
ਬਾਕੀ ਹੁਣ ਜਿਵੇਂ ਕਈ ਕਸਟਮਰ ਕਪਲ ਦਾ ਹੁੰਦਾ ਕਿ ਅਸੀਂ ਜਿਵੇਂ ਮੈਰਿਜ ਟਾਈਮ ਲਹਿੰਗਾ ਪਾਇਆ ਸੀ, ਉਹ ਚੋਂ ਪੀਸ ਹੁੰਦਾ, ਉਸ ਅਕੋਰਡਿੰਗ ਉਹ ਲਹਿੰਗਾ ਬਣ ਜਾਂਦਾ ਹੈ। ਉਹ ਆਪਣਾ ਉਹਦੇ ਚੋਂ ਪੀਸ ਐਕਸਟਰਾ ਲੈ ਲੈਂਦੇ, ਉਸ ਅਕੋਰਡਿੰਗ ਲਹਿੰਗਾ ਬਣ ਜਾਂਦਾ ਹੈ ਤੇ ਜਿਵੇਂ ਲੜਕੇ ਦੀ ਉਸ ਅਕੋਰਡਿੰਗ ਡਰੈਸ ਦਾ ਕਲਰ ਬਣ ਜਾਂਦਾ ਹੈ।
ਯਾਦਗਾਰੀ ਹੋ ਜਾਂਦੀ ਹੈ।
ਹਾਂ, ਬਸ ਯਾਦਗਾਰ ਇਹ ਹੈ ਕਿ ਲਾਈਫ ਟਾਈਮ ਇਹ ਯਾਦਗਾਰੀ ਹੈ ਇਹ।
ਮੰਮੀ ਦੀ ਵਿਆਹ ਵਾਲੀ ਫੋਟੋ ਲੱਭਦੇ ਆ ਕੋਈ, ਮੰਮੀ ਤੇ ਪਾਪਾ ਜੀ ਦਾ ਕਰਦੇ।
ਇੱਧਰ ਦੇਖੀ।
ਉਹ ਐਨਕਾਂ ਪੁੱਠੀਆਂ ਲਾਈ ਬੈਠਾ ਦਾ।
ਮੈਂ ਕਿਹਾ ਨਹੀਂ ਛੱਡਦੀ ਮੇਰੀਆਂ ਇਹ ਦੇ ਦੇ।
ਮੰਮੀ, ਤੁਸੀਂ ਕਿਹੜੇ ਰੰਗ ਦਾ ਸੂਟ ਪਾਇਆ ਹੋਇਆ ਸੀ? ਲਾਲ?
ਲਾ ਦੇ।
ਪਾਪਾ ਜੀ ਨੇ, ਪਾਪਾ ਜੀ ਨੇ?
ਉਹਨੇ ਪੈਂਟ ਪੁਰਸ਼ ਪਾਈ ਸੀ ਮੈਨੂੰ ਲੱਗਦੀ ਇਹਨਾਂ।
ਇਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਹੈ।
ਇੱਕ ਮਿੰਟ, ਪੈਂਟ ਬੁਰਸ਼ਟ ਪੁੱਛ ਲਵਾਂ ਮਾੜਾ, ਕਿਹੜੇ ਕਲਰ ਦੀ?
ਹਾਂ।
ਉਹੀ ਤੀ ਜਿਹੜੀ ਆਮ ਪਾਉਂਦੇ ਆ।
ਹੁਣ ਕਿਆ ਯਾਦ ਹੈ ਹੁਣ?
ਕਾਲੇ ਰੰਗ ਦੀ ਤੀ ਮਾੜਾ ਮੋਟਾ।
ਨਾ ਨਾ।
ਲੈ, ਵਿਆਹ ਵਾਲੀ ਮੈਮਰੀਜ਼ ਕਿਹਨੂੰ ਨਹੀਂ ਯਾਦ ਆਉਂਦੀਆਂ ਹੁੰਦੀਆਂ?
ਕਿੰਨੇ 45 50 ਸਾਲ ਹੋ ਗਏ ਹੁਣ।
ਲੈ, ਕਿਉਂ ਨਹੀਂ ਯਾਦ? ਤੁਸੀਂ ਭੁੱਲ ਸਕਦੇ ਆ, ਇਹ ਨਹੀਂ ਭੁੱਲ ਸਕਦੇ।
45 50 ਕਹਿ ਤਾਂ 40 42 ਸਾਲ ਤਾਂ ਹੋ ਗਏ ਹੋਣੇ ਮੰਮੀ ਵਿਆਹ ਨੂੰ।
ਨਾ ਹਾਂ, ਹੋ ਗਏ ਹੋਣੇ।
38 40 ਸਾਲ ਦੀ ਤਾਂ ਮੀਤ ਦੀਦੀ ਹੋ ਗਈ, ਸਭ ਤੋਂ ਬੜੀ ਭੈਣ ਸਾਡੀ, ਕਿ ਨਹੀਂ?
ਹਾਂ ਹਾਂ, ਹੋ ਗਏ।
ਯਾਦ ਕਰਕੇ ਮੈਂ ਬਣਵਾਉਣਾ ਮੰਮੀ ਨੂੰ।
ਸਾਲ ਦੋ ਸਾਲ, ਸਾਲ ਦੋ ਸਾਲ ਪਹਿਲਾਂ ਤਾਂ ਹੋਇਆ ਤੇ।
ਹਾਂ ਆ, ਬਸ ਉਹੀ 42 ਕੁ ਸਾਲ।
ਪਤਾ ਕਿਆ ਕਰਨਾ ਮੈਂ?
ਹੂੰ।
ਬਣਵਾ ਤਾਂ ਮੰਮੀ ਤੇ ਲੈਣਾ ਵੀ ਮੰਮੀ ਵੀ ਕਿਹੜੇ ਰੰਗ ਦਾ ਲਹਿੰਗਾ ਸੂਟ ਪਾਇਆ ਹੋਇਆ ਸੀ, ਪਾਪਾ ਜੀ ਨੇ ਕਿਹਾ, ਟੰਗ ਮੈਂ ਆਪਣੇ ਕਮਰੇ 'ਚ ਲੈਣਾ।
<laughs> ਅੱਛਾ।
ਮੰਮੀ ਦੇਖ ਕੇ ਯਾਦਗਾਰੀ ਰਹੂਗੀ, ਮੇਰਾ ਵੀ ਚਾਅ ਪੂਰਾ, ਮੰਮੀ ਦਾ ਵੀ ਚਾਅ ਪੂਰਾ। ਤੇ ਹੁਣ ਆਪਾਂ ਚਿੱਠੀਆਂ ਦੇਖ ਲਈਏ, ਜਿਹੜੇ ਕੰਮ ਨੂੰ ਆਏ ਆ ਉਹ ਫਟਾਫਟ ਨਵੇੜੀਏ।
ਹਾਂ, ਇਹ ਤਾਂ ਬਿਲਕੁਲ ਬਿਲਕੁਲ ਬਿਲਕੁਲ।
ਹੋਰ ਹੋਰ ਪੁੱਤ ਮੇਰੀ ਐਨਕ ਦੇ
ਤੇ ਉਹ ਦੇਖੋ ਲੱਗੇ ਦਿਖਾਉਣ ਹੁਣ।
ਲਓ ਭਾਜੀ, ਫਿਰ ਦਿਖਾਓ ਹੁਣ ਸਾਨੂੰ ਚਿੱਠੀਆਂ।
ਦੇ, ਮੈਂ ਦਿਖਦਾ ਨਹੀਂ ਪੁੱਤ। ਦੇਖੀ।
ਜੀ ਚਿੱਠੀਆਂ ਬਹੁਤ ਸੋਹਣੀਆਂ। ਇੱਧਰ ਭਾਜੀ ਉਹਨਾਂ ਦੀ ਹੈਗੀ ਕੱਪੜੇ ਦੀ ਦੁਕਾਨ ਤੇ ਚਿੱਠੀਆਂ ਵਾਲੀ ਦੁਕਾਨ ਹੈਗੀ ਆ ਇੱਧਰਲੀ ਸਾਈਡ ਤੇ ਇੱਥੇ।
ਆਪੋਜ਼ਿਟ ਬਖਤਾਵਰ ਮਲ ਦੀ ਦੁਕਾਨ ਦੇ।
ਹਾਂਜੀ, ਬਖਤਾਵਰ ਮੱਲ ਦੀ ਦੁਕਾਨ ਦੇ ਭਾਈ ਓਪੋਜ਼ਿਟ ਨਾਲ ਨਾਲ ਵਾਲੀ ਗਲੀ 'ਚ।
ਹੁਣ ਦੇਖੋ, ਇੱਕ ਅੱਜ ਕੱਲ੍ਹ ਇਹ ਚੀਜ਼ਾਂ ਚੱਲਦੀਆਂ ਪਈਆਂ, ਚਾਹੇ ਚਿੱਠੀ ਨੂੰ ਹੈ, ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਰਾਜੇ ਮਹਾਰਾਜੇ ਦੀ ਚਿੱਠੀਆਂ ਚੱਲਦੀਆਂ ਸੀ, ਉਸੇ ਅਕੋਰਡਿੰਗ ਚਿੱਠੀਆਂ ਆਉਂਦੀਆਂ।
ਖੋਲ ਕੇ
ਅੱਗੇ ਇੱਕ ਚੱਲਦੀ ਹੁੰਦੀ ਚਿੱਠੀਆਂ ਨਾ।
ਸੈਨਾਪਤੀ ਪੱਤਰ ਲੈ ਕਰ ਆਓ, ਐਂ ਕਹਿੰਦੇ ਹੁੰਦੇ ਸੀ, ਸੈਨਾਪਤੀ ਪੱਤਰ ਲੈ ਕਰ ਆਓ।
ਖੱਤ ਆ ਗਿਆ, ਖੱਤ।
ਐਂ ਪੜ੍ਹ ਕੇ ਸੁਣਾਉਣਾ ਹੁੰਦਾ।
ਹੂੰ।
ਇਹ ਐਵੇਂ ਹੁਣ ਚਿੱਠੀਆਂ ਅੱਜ ਕੱਲ੍ਹ ਚੱਲਦੀ ਪਈਆਂ, ਰਿਵੋਲਵਿੰਗ ਚਿੱਠੀਆਂ ਆ ਰਹੀਆਂ ਕਿ ਜਿਵੇਂ ਸਪੇਸ ਘੱਟ ਹੈ, ਬੰਦਾ ਐਵੇਂ ਕਰ ਦਿੰਦਾ।
ਹੂੰ।
ਇਹ 'ਚ ਮਤਲਬ ਕਿ ਮਿਊਜ਼ਿਕ ਹੈ ਤਾਂ ਮਿਊਜ਼ਿਕ ਵੀ ਵੱਜੂਗਾ।
ਅੱਛਾ, ਇਹਦੇ 'ਚ ਹੈਗਾ ਮਿਊਜ਼ਿਕ ਜੀ?
ਹਾਂਜੀ, ਮਿਊਜ਼ਿਕ ਵੀ ਹੈ।
ਮਿਊਜ਼ਿਕ ਲਗਾ ਦਿਓ, ਕੋਈ ਨਹੀਂ। ਇਹ ਇੱਕ ਨਾ ਅਲੱਗਾ ਇਹ ਜਿਹਾ ਮਿਊਜ਼ਿਕ ਹੈ ਜਿਹਦਾ ਕਾਪੀਰਾਈਟ ਨਹੀਂ ਆਉਂਦਾ।
ਹੂੰ। ਅੱਛਾ।
ਨਹੀਂ ਆਉਂਦਾ।
ਹੂੰ।
ਪਤਾ ਨਹੀਂ ਇਹ ਕਿਆ ਚੱਕਰ ਹੈ, ਗਾਣੇ 'ਚ ਇਹ ਕਾਪੀਰਾਈਟ ਨਹੀਂ ਆਉਂਦਾ।
ਇਹ ਸਾਰੀਆਂ 'ਚ ਮੈਨੂੰ ਲੱਗਦਾ। ਹੂੰ। ਨਹੀਂ, ਠੀਕ ਹੈ।
ਮੈਡਮ ਦੇ ਦੇ ਮੇਰੀ ਐਨਕ।
ਹੁਣ ਜਦ ਤੁਹਾਡੇ ਚਿੱਠੀ ਖੋਲੀ ਤੀ, ਉਸ ਟਾਈਮ ਵੀ ਵੱਜਦਾ ਤਾਂ ਮਿਊਜ਼ਿਕ, ਉਹ ਦੇਖਿਓ ਕੱਟਿਆ ਹੋਇਆ ਨਹੀਂ ਹੈਗਾ ਉਹ।
ਹੂੰ ਹੂੰ
ਆਹ ਦੇਖੋ।
ਮਿਊਜ਼ਿਕ ਚੱਲਦਾ ਹੈ। ਹੁਣ ਆਹ ਦੇਖੋ, ਇੱਕ ਅੱਜ ਕੱਲ੍ਹ ਆ ਰਹੀ ਹੈ ਲਾਈਟਿੰਗ ਦੇ ਉੱਤੇ ਹੈ।
ਹੂੰ
ਅਜੇ ਨਹੀਂ ਮਤ ਕਰ।
ਆਹ ਦੇਖੋ, ਇਹਦੇ 'ਚ ਮਤਲਬ ਕਿ ਲਾਈਟਿੰਗ ਚੱਲੂਗੀ ਸੈੱਲ ਦੇ ਤੇ।
ਹੂੰ
ਆਹ ਦੇਖੋ, ਇਹਦੇ ਨਾਲ ਮਤਲਬ ਕਿ ਆ ਜਿਵੇਂ ਤੁਸੀਂ ਉਰੇ ਆਪਣੀ ਫੋਟੋ ਲਗਵਾਉਣਾ ਚਾਹੁੰਦੇ ਹੋ, ਫੋਟੋ ਲੱਗ ਜਾਂਦੀ ਹੈ, ਜਾਂ
ਡਰਾਈ ਫਰੂਟ ਪਾ ਦੋ ਉੱਪਰ।
ਹੂੰ
ਠੀਕ ਹੈ।
ਕੁਛ ਐਕਸਟਰਾ ਕੁਝ ਲਿਖਵਾਉਣਾ ਚਾਹੁੰਦੇ ਹੋ, ਉਹ ਲਿਖ ਹੋ ਜਾਂਦਾ।
ਹੂੰ।
ਆਹ ਚੀਜ਼ ਹੈ, ਮਤਲਬ ਕਿ ਤੁਹਾਨੂੰ ਚਿੱਠੀਆਂ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਜਿਵੇਂ ਹੁਣ ਆ ਜਾਂਦਾ ਅੱਜ ਕੱਲ੍ਹ।
ਕਿੰਨੀ ਸੋਹਣੀ
ਆਹ ਦੇਖੋ,
ਮਿਊਜ਼ਿਕ ਸਾਰੀਆਂ ਵਿੱਚ ਹੈ ਭਾਜੀ?
ਮਿਊਜ਼ਿਕ ਸਾਰਿਆਂ ਦੇ ਵਿੱਚ ਆਉਂਦਾ ਹੈ ਹੁਣ, ਤਕਰੀਬਨ ਸਾਰਿਆਂ ਮਿਊਜ਼ਿਕ ਦੇ
ਇਹਦੇ ਵਿੱਚ ਆਏ ਆ ਨਾ, ਇਹਦੇ ਵਿੱਚ ਸਮਾਨ ਉਹ ਵੀ ਹੈ ਨਾ ਡੱਬਾ
ਉਹ ਪਾਣੇ ਆ।
ਨਾਲ ਆਉਂਦਾ ਹੈ।
ਹੂੰ
ਮਤਲਬ ਕਿ ਬਹੁਤ ਤਰ੍ਹਾਂ ਦੇ ਪੈਟਰਨ ਹੈ। ਹੁਣ ਇਹ ਆ ਜਾਂਦਾ ਇੱਕ, ਉਹਨੂੰ ਬੰਦ ਕਰ ਦਿਓ।
ਐਵੇਂ ਨਹੀਂ ਗਈ ਸੀ ਆਪਣੇ ਵਿਆਹ ਨੂੰ।
ਹਾਂ, ਇਹੋ ਜਿਹੀ ਤੀ ਹੈ ਨਾ।
ਇਹ ਜੀ ਦੀ।
ਇਦਾਂ ਇੰਨੀ ਇੰਨੀ ਕੁ ਤੀ ਉਹ ਵੀ ਬਾਕਸ ਇਹੋ ਜਿਹਾ ਸੀਗਾ।
ਐਨੀ ਗਈ ਸੀ।
ਪੁੱਤ, ਇਹ ਤੇ ਪਰਾਂ ਹੀ ਰੱਖੀ ਕਿਤੇ।
ਇਹਨੇ ਚੱਕ ਦੇਣੇ ਤੇਰੇ ਆਏ। ਹਾਂ, ਇਹ ਤਾਂ ਸਾਈਡ
ਇਹ ਤੇ ਐਨਕਾਂ ਦੇਖ ਲੈ ਰੱਖ।
ਆ ਦੇਖੀ ਉਹਦਾ।
ਇੱਕ ਉਹ ਸ਼ੀਸ਼ੇ ਵਾਲੀ ਪਈ ਹੈ, ਉਹਦੇ ਡੱਬੇ 'ਚ ਪਈ ਹੈ ਨਾ,
ਉਹ ਬੀਬੀ ਨੂੰ ਬਹੁਤ ਖਰਾਬ ਹੋ ਗਿਆ
ਹਾਂ ਵੀ ਬਹੁਤ ਸੋਹਣੀ ਆ।
ਜਰਕਨ ਵਰਕ ਤੇ ਹੈ ਸਾਰੀ ਇਹ।
ਹੂੰ।
ਆਹ ਕਿੰਨੀ ਸੋਹਣੀ ਚੀਜ਼ ਆ।
ਇਹ ਚੀਜ਼ ਹੈ ਦੇਖੋ,
ਆਹ ਵਾਲਾ ਮਿਊਜ਼ਿਕ ਸੇਮ ਆਪਣੇ ਵਿਆਹ ਵਾਲਾ ਏ। ਹਜੇ ਨਹੀਂ, ਹਜੇ ਦੂਜਿਆਂ 'ਚ ਥੋੜਾ ਜਿਹਾ ਫਰਕ ਆ।
ਹੋਰ ਕਿਆ, ਉਹ ਥੋੜਾ ਜਿਹਾ ਫਰਕ ਹੈ।
ਇਹਦੇ 'ਚ ਵੀ
ਹਾਂ।
ਇਹ ਸਹੀ ਮਿਲਦਾ ਈ।
ਰਿਵੋਲਵਿੰਗ ਚਿੱਠੀ ਆਊਗੀ ਉਵੇਂ ਹੀ।
ਇਹ ਵੀ ਸੋਹਣੀ ਹੈ।
ਇਹ ਵੀ ਚੀਜ਼ ਘੈਂਟ ਆ। ਇਹ ਵੀ ਭਾਜੀ ਘਰੇ ਤਿਆਰ ਕਰਦੇ ਤੁਸੀਂ?
ਚਿੱਠੀਆਂ ਕੁਛ ਇਹਦੇ 'ਚ ਕਸਟਮਾਈਜ਼ ਅਸੀਂ ਖੁਦ ਕਰਦੇ ਹਾਂ, ਕੁਛ ਰੈਡੀਮੇਡ ਆਉਂਦਾ, ਜਿਵੇਂ ਬਾਕਸ ਵਗੈਰਾ ਹੁੰਦੇ ਆ, ਵੁਡਨ ਬਾਕਸ।
ਕੁਛ ਰੈਡੀ। ਹਾਂਜੀ।
ਉਹ ਕੋਈ ਵੀ ਮਤਲਬ ਕਿ ਸਾਡੇ ਜਿੰਨੀ ਵੀ ਮਤਲਬ ਕਿ ਚਿੱਠੀਆਂ ਦੇ ਬਾਕਸ ਹੋਣਗੇ, ਗੱਤੇ ਦੇ ਉੱਤੇ ਨਹੀਂ ਹੈ, ਸਾਰਾ ਵੁਡਨ ਬਾਕਸ ਹੈ ਕਿ ਬਾਅਦ ਚੋਂ ਰੀਯੂਜ਼ੇਬਲ ਹੋ ਜਾਂਦੀ ਹੈ ਆਈਟਮ, ਅੱਗੇ ਯੂਜ਼ ਕਰਨੀ ਹੋਵੇ ਉਹ ਯੂਜ਼ ਹੋ ਜਾਂਦੀ ਹੈ।
ਹੂੰ ਹੂੰ।
ਤੇ ਇਹਨਾਂ 'ਚ ਜਿਵੇਂ ਹੁਣ ਅੱਜ ਕੱਲ੍ਹ ਬਿਆਮੀਆਂ ਦਾ ਟ੍ਰੈਂਡ ਚੱਲ ਪਿਆ ਕਿ ਸਵੀਟ ਦੀ ਜਗ੍ਹਾ ਅੱਜ ਕੱਲ੍ਹ ਡਰਾਈ ਫਰੂਟ ਜਾਣ ਲੱਗ ਗਏ।
ਹਾਂਜੀ ਹਾਂਜੀ ਹਾਂ।
ਪਹਿਲਾਂ ਮਠਿਆਈਆਂ ਜਾਂਦੀਆਂ ਸੀ, ਹੁਣ ਅਗਲਾ ਮਠਿਆਈਆਂ ਦਾ ਅੱਜ ਕੱਲ੍ਹ ਬਿਮਾਰੀਆਂ ਕਰਕੇ ਲੋਕੀ ਮਠਿਆਈਆਂ ਨੂੰ ਪਿੱਛੇ ਹਟਦੇ,
ਨਹੀਂ, ਹਾਂ।
ਬਿਲਕੁਲ।
ਤਾਂ ਹੁਣ ਡਰਾਈ ਫਰੂਟ ਲੈ ਜਾਂਦੇ ਆ। ਆਹ ਦੇਖੋ, ਜਿਵੇਂ ਬਹੁਤ ਪੈਟਰਨ ਆ, ਹੱਟ ਆ ਜੂਗੀ।
ਹਾਂਜੀ ਹਾਂ ਹਾਂ। ਹਾਂ, ਆਹ ਝੁੰਗੀ ਟਾਈਪ ਆ ਗਿਆ।
ਆਹ ਦੇਖੋ,
ਭਾਜੀ, ਝੁੰਗੀ।
ਦੂਏ ਦੇਸੀ ਜੀ ਬੋਲੀ ਚ ਕਹਿ ਦਈਏ ਝੁੰਗੀ ਟਾਈਪ।
ਜਿਵੇਂ ਡੋਲੀ ਵਿੱਚ ਬਣਾਈਆਂ ਵੀ ਹੁੰਦੀਆਂ, ਉਹ ਵੀ ਪਈਆਂ ਆਪਣੇ ਕੋਲ?
ਡੋਲੀ ਵਾਲੀ ਆ, ਅਸੀਂ ਰੈਡੀ ਕਰਦੇ ਪਏ ਆ, ਮਤਲਬ ਹੈਗੇ ਸੀ ਪੀਸ ਵਿਕ ਗਏ ਸਾਡੇ।
ਹਾਂ ਹਾਂ, ਹੋਰ ਬਣਾ
ਮਤਲਬ ਕਿ ਆਹ ਚੀਜ਼ ਹੈ।
ਦਿਲ ਨਾ ਭੜਕਾਓ, ਜਿੰਨੀਆਂ ਸੋਹਣੀਆਂ ਉਨੇ ਪੈਸੇ ਜ਼ਿਆਦਾ।
ਇਹਦੇ ਚ ਸੇਮ ਮੈਚਿੰਗ ਚਿੱਠੀ ਦਾ ਉੱਪਰ ਦਾ ਉਹ ਆਊਗਾ।
ਇੱਥੇ ਮੁੰਡੇ ਕੁੜੀ ਦੀ ਫੋਟੋ ਲੱਗ ਜੂਗੀ ਵਿੱਚ।
ਹਾਂ, ਫੋਟੋ ਲਗਾਣੀ, ਫੋਟੋ ਲੱਗ ਜੂਗੀ ਐਵੇਂ ਕਪਲ ਦੀ। ਆਹ ਦੇਖੋ, ਇੱਕ ਆ ਜਾਣਾ ਕ੍ਰਿਸਟਲ ਵਰਕ ਤੇ।
ਆਹ ਵੀ ਕਿੰਨੀ ਸੋਹਣੀ ਆ। ਹਾਂ।
ਇਹਦਾ ਸੈੱਲ ਡਾਊਨ ਹੋ ਗਿਆ।
ਸੈੱਲ ਵੀਕ ਹੋ ਜਾਂਦਾ ਜੋ ਬਾਰ-ਬਾਰ ਦਿਖਾਉਂਦੇ ਨੇ।
ਕੋਈ ਨਹੀਂ, ਕੋਈ ਨੀ, ਉਹ ਤਾਂ ਕਰਕੇ ਦੇਣਗੇ।
ਹਾਂ।
ਚੱਲ ਪਈ।
ਚੱਲ ਪਿਆ।
ਉਹ ਰੇਂਜ ਫੜਦੀ ਹੈ ਨਾ।
ਨਹੀਂ, ਸੈੱਲ ਡਾਊਨ ਹੋ ਜਾਂਦਾ ਜੀ, ਜਿੱਦਾਂ ਦਿਖਾਉਂਦੇ ਆ।
ਸੈੱਲ ਵੀਕ ਹੋ ਜਾਂਦਾ, ਜਿੰਨੀ ਵਾਰ ਖੋਲ ਕੇ ਦਿਖਾਉਂਦੇ ਆ, ਸੈੱਲ ਵੀਕ ਹੋ ਜਾਂਦੇ ਆ।
ਹਾਂ।
ਇੱਕ ਉਹ ਸ਼ੀਸ਼ੇ ਵਾਲੀ ਸੀ ਉੱਪਰ, ਮਤਲਬ ਕਿ ਸਿੰਪਲ ਨਾਰਮਲ, ਜਿਵੇਂ ਤੁਸੀਂ ਨਾਰਮਲ ਕੱਲਾ ਸ਼ਾਹੀ ਚਿੱਠੀ ਨੂੰ ਕਾਰਡ ਲੈਣਾ, ਨਾਰਮਲ ਕਾਰਡ ਹੈ, ਜਿਵੇਂ ਬਾਕਸਿਸ ਨਹੀਂ ਹੈ, ਕਾਰਡ ਵੀ ਆ ਜਾਂਦੇ ਆ।
ਆ ਵੀ ਕਿੰਨੀ ਸੋਹਣੀ ਆ ਉਹ।
ਤੇ ਕਾਰਡ ਆ ਜਾਂਦੇ ਆ।
ਵਾਹ, ਉਹ ਹੈ ਤਾਂ ਆਹ ਵੀ ਕਿੰਨੀ ਸੋਹਣੀ ਹੈ, ਨਾਲੇ ਸਿੰਪਲ ਸੋਬਰ।
ਬਹੁਤ ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦੇ ਆ, ਕੋਈ ਕਸਟਮਾਈਜ਼ ਵਾਲੀ ਆਈਟਮ ਹੈ। ਹੁਣ ਆਹ ਦੇਖੋ, ਆ ਚੀਜ਼ ਹੈ। ਉਰੇ ਫੋਟੋ ਦਾ ਹੈ, ਜਾਂ ਤੁਸੀਂ ਜਿਵੇਂ ਆਪਣਾ ਬੰਦਾ ਕਹਿੰਦਾ ਕਿ ਇਹ ਕਾਰਡ ਦੇ ਨਾਲ ਉਰੇ ਹੀ ਸਾਰਾ ਮੈਨਿਊ ਲਿਖਿਆ ਜਾਵੇ। ਸਾਰਾ ਲਿਖਿਆ ਜਾਂਦਾ, ਇੱਦਾਂ ਫੋਟੋ ਲੱਗ ਜਾਂਦੀ ਹੈ ਕਪਲ ਦੀ ਜਿਨ੍ਹਾਂ ਦੇ ਮੈਰਿਜ ਲਈ ਜਾਣਾ ਤੇ ਉਹ ਹੋ ਜਾਂਦਾ।
ਬਿਲਕੁਲ ਬਿਲਕੁਲ, ਇਹ ਵੀ ਠੀਕ ਹੈ ਜੀ ਗੱਲ।
ਬਹੁਤ ਸੋਹਣਾ।
ਨਹੀਂ, ਚਿੱਠੀਆਂ ਭਾਈ ਬਹੁਤ ਸੋਹਣੀਆਂ ਸੋਹਣੀਆਂ ਬਾਕਸ।
ਬਹੁਤ ਮਤਲਬ ਸ਼ਾਹੀ ਚਿੱਠੀਆਂ
ਭਾਜੀ ਵੀ ਜਾਣ ਕੇ ਦਿਖਾਉਂਦੇ ਵੀ ਇਹਨਾਂ ਦੇ ਦਿਲ ਭੜਕਣ।
ਬਹੁਤ ਮਤਲਬ ਦੇਖੋ, ਦੁਕਾਨਦਾਰ ਹੁੰਦਾ ਹੀ ਇਹੀ ਚੀਜ਼ ਹੈ ਕਿ ਕਸਟਮਰ ਨੂੰ
ਬਿਲਕੁਲ, ਹਾਂ।
ਦਿਖਾਣੀ ਆ।
ਅਗਲਾ ਕਹਿੰਦਾ ਨਾ, ਉਹ ਗੰਨੇ ਦੇ ਖੇਤ 'ਚ ਵੜ ਦਿੰਦਾ ਹੈ ਦੁਕਾਨਦਾਰ ਕਿ ਗੰਨੇ ਦੇ ਖੇਤ 'ਚ ਵੜ ਕੇ ਨਾ ਗੰਨਾ ਪਸੰਦ ਆਉਂਦਾ। ਉਹੀ ਕੰਮ ਸਾਡੀ ਚੀਜ਼ਾਂ ਦਾ ਕਿ ਅਸੀਂ ਜਿੰਨਾ ਅੰਦਰ ਵਾਲੀ ਜਾਣਾ ਆਈਟਮਾਂ, ਮਤਲਬ ਕਿ ਇੰਨੀ ਇਹ ਤਾਂ ਤੁਹਾਨੂੰ 1% ਦਿਖਾਈ ਹੈ ਆਈਟਮਾਂ, ਇਸ ਤੋਂ ਇਲਾਵਾ ਬਹੁਤ ਡਿਫਰੈਂਟ ਡਿਫਰੈਂਟ ਆਈਟਮਾਂ ਆਪਣੀ ਹੈਂਡਮੇਡ ਬਣੀ ਹੋਈਆਂ ਵੀ ਹੈ, ਕਸਟਮਾਈਜ਼ ਅਸੀਂ ਖੁਦ ਕਰਦੇ ਹਾਂ, ਕੁਝ ਰੈਡੀਮੇਡ 'ਚ ਹੈ, ਮਤਲਬ ਕਿ ਬਹੁਤ ਆਈਟਮ ਮਿਲ ਜੂਗੀ ਤੁਹਾਨੂੰ ਸ਼ਾਹੀ ਚਿੱਠੀਆਂ ਦੇ ਵਿੱਚ ਹੈ। ਇਸ ਤੋਂ ਇਲਾਵਾ ਸਾਡੇ ਕੋਲ ਜਿਵੇਂ ਪੈਕਿੰਗਸ ਵਗੈਰਾ, ਅੱਜ ਕੱਲ੍ਹ ਹੈਂਪਰ ਚੱਲਦੇ, ਗਿਫਟ ਹੈਂਪਰ ਚੱਲਦੇ ਆ, ਹੈਂਪਰ ਤਿਆਰ ਕਰਦੇ, ਉਹ ਆਪਣੇ ਹੱਥ ਦੇ ਕਸਟਮਾਈਜ਼ ਹੁੰਦੀ ਹੈ, ਟਰੇਜ਼ ਵਗੈਰਾ ਹੁੰਦੀ ਹੈ। ਹੁਣ ਅੱਜ ਕੱਲ੍ਹ ਇੱਕ ਸਪੈਸ਼ਲ ਰੁਮਾਲਾ ਸਾਹਿਬ ਲਈ ਫਲਾਵਰ ਟਰੇ ਚੱਲਦੀ ਹੈ ਪਈ ਹੈ, ਮਤਲਬ ਕਿ ਉਹ ਫਲਾਵਰਸ ਦੀ ਟਰੇ ਆ ਜਾਊਗੀ ਸਪੈਸ਼ਲ।
ਉਹ ਵੀ ਸਾਨੂੰ ਵੈਸੇ ਦਿਖਾ ਦਿਓ ਮਾੜੀ ਜੀ।
ਫਲਾਵਰ ਵਾਲੀ ਟਰੇ।
ਤੇ ਇੱਕ ਉਹ ਗਿਫਟ ਵਾਲੀ ਵੀ ਦਿਖਾਇਓ ਮੈਨੂੰ ਮਾੜੀ ਜੀ।
ਗਿਫਟ ਵਾਲਾ ਹੈਂਪਰ।
ਉੱਪਰ ਪੈਕਿੰਗ।
ਅਸੀਂ ਸਾਹੇ ਚਿੱਠੀ ਤਾਂ ਕਰ ਲਈ ਜੀ ਪਸੰਦ, ਉਹ ਤੁਹਾਨੂੰ ਚਿੱਠੀਆਂ ਵਾਲੇ ਦਿਨੇ ਪਤਾ ਲੱਗੂਗੀ ਵੀ ਅਸੀਂ ਕਿਹੜੀ ਲੱਤੀ ਆ। ਠੀਕ ਆ। ਤੇ ਦੀਦੀ ਕਹਿੰਦੇ ਵੀ ਆ ਵੀ ਇੱਕ ਦੋ ਚੀਜ਼ਾਂ ਦੇਖੋ ਭਾਈ, ਅਸੀਂ ਆਪਣੀ ਇੰਨੀ ਮਿਹਨਤ ਦੇ ਨਾਲ, ਦੀਦੀ ਘਰ ਹੀ ਕਰਦੇ ਹੋ?
हाँ जी, ये हम खुद इसको कस्टमाइज करते हैं। जैसे जैसे सूट करवाने हो वैसे हम उसको पैकिंग कर देते हैं। आजकल थीम वाइज चल रहा है, तो हम सेम थीम के हिसाब से सेम सेम पैकिंग साथ में, जैसे गुट वगैरह हो गए आजकल जो चल रहे हैं, वो चीज़ सेम थीम के हिसाब से हम पैक आउट कर देते हैं। किसी ने हैवी करवाना तो हैवी कर देते हैं, सिंपल करवाना हो तो सिंपल कर देते हैं।
उनके उसके ऊपर।
ਇੱਕ ਹੋਰ ਟਰੇ ਪਈ ਤੁਹਾਡੇ ਕੋਲ।
ये आजकल शाही चिट्ठा उसमें चिट्ठी वगैरह में, उसके अलावा रुमाला साहब वगैरह में बहुत अच्छी चल रही है। जैसे दुल्हन कैरी ऑन करती है तो लेके जाना बड़ा एक स्पीशियस सा लगता है इस तरह से।
ਮੰਮੀ, ਤੁਹਾਡੇ ਟਾਈਮ ਤੇ ਲੈ ਕੇ ਹੁਣ ਟਾਈਮ ਤੱਕ ਦੇਖ ਲਓ ਕਿੰਨਾ ਬਦਲਾਅ ਆਇਆ। ਹਾਂ। ਥਾਲ 'ਚ ਲੈ ਕੇ ਜਾਂਦੇ ਹੁੰਦੇ ਸੀ। ਹਾਂ। ਥਾਲ 'ਚ।
ਥਾਲ 'ਚ ਹੁੰਦਾ ਸਭ ਕੁਛ।
ਆ ਲਿਫਾਫਿਆਂ 'ਚ ਪਾ ਲੈ ਜਾਣੇ ਸੂਟ ਵੀ, ਲੈ ਭਾਈ ਨਣਦੇ ਤੇਰਾ, ਲੈ ਜਠਾਣੀ ਤੇਰਾ। ਹੁਣ ਅੱਜ ਕੱਲ ਉਹੀ ਆ।
आजकल फैशन का टाइम है।
ਫੈਸ਼ਨ ਦਾ ਟਾਈਮ ਹੈ।
जब तक ऊपर से जचेगा नहीं तो अंदर से कुछ भी हो।
ਚਾਹੇ ਸੂਟ ਠੀਕ ਹੀ ਹੋਵੇ, ਕਿੰਨਾ ਰੂਹ ਨਾਲ ਕਰਕੇ ਦਿੱਤਾ ਹੈ।
पैकिंग अच्छी होनी चाहिए।
ਬਸ, ਉਹੀ ਗੱਲ ਹੋ
अगर मतलब की मिल जाए तो उससे ऊपर।
ਉਹੀ ਗੱਲ ਆ। ਸੂਟ ਹੋਵੇ ਕਹਿੰਦੇ ਚਾਹੇ ਬੇਸ਼ੱਕ ਵਿੱਚ ਨਾਰਮਲ, ਜਦੋਂ ਪੈਕਿੰਗ ਦੇਖਣੀ ਅਗਲੇ ਦਾ ਮਨ ਆਇਆ ਹੋਵੇ ਵੀ ਸੋਹਣਾ ਸਜਾ ਕੇ ਦਿੱਤਾ, ਮੈਂ ਤਾਂ ਸਵਾ ਕੇ ਪਾਉਂਗੀ। ਆਹ ਗੱਲ ਹੋ ਜਾਂਦੀ ਆ, ਹੋਰ ਨਹੀਂ ਜੇ।
और इस तरह से ये भी मिल जाती है, अगर खुद सेल्फ आपने पैक करना है तो इस तरह से भी पैक हो जाती है। ये ट्रेज मिल जाएंगी आपको डिफरेंट कलर की, अगर आपने
ਆਪ ਕਰਨਾ ਹੈ ਜੇ ਤੁਸੀਂ, ਕਹਿੰਦੇ ਇਹਦੇ ਵਿੱਚ ਸੂਟ ਪਾਤਾ, ਉਹਦੇ ਉੱਪਰ ਤੁਸੀਂ ਆਹ ਲਗਾ ਦੋਗੇ। ਬਹੁਤ ਸੋਹਣੀ ਲੱਗਦੀ ਹੈ। ਇਹਨਾਂ
ਇਹਦੇ ਵਿੱਚ ਵੀ ਕਾਫੀ ਡਿਜ਼ਾਈਨ ਆ ਹਨਾ।
ਆ ਦੇਖੋ, ਇੱਕ ਆਹ ਏ, ਉਹ ਬੜਾ ਏ, ਦਿਖਾਤਾ। ਬੜੇ ਛੋਟੇ ਥੋੜੇ ਜਿਹੇ ਆ ਗਏ। ਵੈਸੇ ਇੱਕ ਨਾਰਮਲ ਸੂਟ ਤਾਂ ਆ ਹੀ ਜਾਣਾ ਹੈ ਨਾ ਮੰਮੀ ਇਹਦੇ ਚ?
बीच वाली अलमारी में देख लीजिए।
ਇਹ ਕਿਆ ਦੀਦੀ, ਵੈਸੇ ਇਹ ਕਿਆ ਇਹਦੇ ਵਿੱਚ?
ये सिंदूरदानी है, ये बैंगल्स लगी हैं, साड़ी और बिंदी है। एक डेकोरेशन में उसको ये शगुन का जा रहा है, किसी का शगुन का साड़ी जा रही है, साथ में शॉल जा रही है और गुट वगैरह जा रहा है।
ਓਕੇ, ਵਧੀਆ ਨਾ।
ਸਾਰਾ ਵਧੀਆ ਹੈ ਸਿਸਟਮ।
ਚਲੋ ਠੀਕ ਆ ਜੀ, ਫਿਰ ਹੁਣ ਅਸੀਂ ਮਿਲਦੇ ਹਾਂ ਥੋੜੇ ਟਾਈਮ ਤੱਕ।
ਤੇ ਹੁਣ ਲਓ ਜੀ, ਹੁਣ ਅਸੀਂ ਆ ਗਏ ਭਾਈ
ਜਿਹੜੀ ਗੁੱਥਲੀ ਬਣਵਾਉਣੀ ਹੈ ਨਾ।
ਜਿਹੜੀ ਗੁੱਥਲੀ ਬਣਵਾਉਣੀ ਆ ਇੱਕ ਚਿੱਠੀ ਤੋਂ ਭੇਜਣ।
ਦੋ ਦੋ ਚੀਜ਼ਾਂ ਕਰਦੇ ਨਾ।
ਅਲੱਗ ਅਲੱਗ ਪਾਉਣਾ।
ਹਾਂ, ਅਲੱਗ ਅਲੱਗ ਵੀਰੇ,
ਦੋ ਜਗ੍ਹਾ ਪਾਉਣੇ ਮਤਲਬ।
ਅਲੱਗ ਅਲੱਗ ਹੀ ਪਾਉਣਾ ਨਾ।
ਦੋ ਗੁੱਥਲੀਆਂ ਬਣਾਉਣੀਆਂ ਆਪਾਂ ਨੇ। ਜੋ ਵੀ ਭਾਈ ਸ਼ਗਨਾਂ ਦਾ ਸਮਾਨ ਪੈਂਦਾ ਹੁੰਦਾ, ਛੁਹਾਰੇ ਹੋ ਗਏ, ਬਦਾਣਾ ਤੇ ਉਹ ਬਦਾਮ ਹੈ ਨਾ?
ਹਾਂ, ਬਦਾਮ।
ਬਦਾਮ ਆ ਗਿਆ ਏ।
ਧਾਗੇ ਵਾਲੀ ਮਿਸ਼ਰੀ।
ਧਾਗੇ ਵਾਲੀ ਮਿਸ਼ਰੀ। ਤੇ ਆਪਣੇ ਉਹ ਆ ਗਏ ਜੀ ਖੋਪਾ।
ਉਹ ਪੈਕਿੰਗ ਵਾਲੇ ਦੋ ਦੋ।
ਹੈਂ? ਧਾਗੇ ਵਾਲੀ ਮਿਸ਼ਰੀ ਹੋ ਮੰਮੀ, ਧਾਗੇ ਵਾਲੀ ਮਿਸ਼ਰੀ ਆ। ਤੇ ਜੋ ਗੁੱਥਲੀਆਂ ਦਾ ਸਮਾਨ ਹੁੰਦਾ, ਉਹ ਹੁਣ ਲੈਣਾ ਨਾਲ। ਤੇ ਚਿੱਠੀ ਪਰ ਜਾਂਦਾ ਹੁੰਦਾ ਨਾਲ, ਹਨਾ ਜੀ? ਤੁਸੀਂ ਤਾਂ ਭੇਜਿਆ ਨੀਗਾ।
ਭੇਜਿਆ ਦਾ। ਲਿਆਓ, ਲਿਆਓ, ਦਵਾਓ ਮੈਨੂੰ ਬਸ ਕੱਲੇ ਬਦਾਮ ਦਾ ਦਵਾ ਦਿਓ।
ਭੇਜਿਆ ਤਾਂ?
ਭੇਜਿਆ ਤਾਂ। ਜ਼ਰੂਰੀ ਹੁੰਦਾ ਭੇਜਣਾ।
ਠੀਕ ਹੈ, ਮੈਂ ਤਾਂ ਮਖੌਲ ਕਰਦਾ।
ਤੁਸੀਂ ਨਹੀਂ ਤਾਂ ਭੇਜਣਾ ਨਾਲੇ, ਅਸੀਂ ਭੇਜਣਾ ਤਾਂ ਤੁਹਾਨੂੰ।
ਅੱਛਾ।
ਕਹਿੰਦੇ ਅਸੀਂ ਭੇਜਿਆ ਤਾਂ ਨਾ।
ਨਾ ਨਾ, ਮੈਂ ਕਿਹਾ, ਮੈਂ ਕਿਹਾ ਤੁਸੀਂ ਨਹੀਂ ਤਾਂ ਭੇਜਿਆ।
ਦੋ, ਇੱਕ ਇੱਕ ਪਾਸੇ ਪਾ।
ਇਹ ਅਲੱਗ ਅਲੱਗ ਪਾ ਦੀ ਵੀਰੇ, ਇੱਕ ਇੱਕ, ਹਾਂ, ਦੋਹਾਂ। ਹਾਂ। ਲਓ ਜੀ, ਹੁਣ ਆਪਣੇ ਬਦਾਮ ਹੋ ਗਏ, ਖੋਪਾ ਹੋ ਗਿਆ, ਬਦਾਣਾ ਹੋ ਗਿਆ ਮਿੱਠੇ ਵਾਸਤੇ ਤੇ ਛੁਹਾਰੇ ਹੋ ਗਏ। ਹੈਂ?
ਬਸ ਫਿਰ ਇਹ ਹੋ ਗਈਆਂ ਇੱਕ, ਦੋ, ਤਿੰਨ, ਚਾਰ ਚੀਜ਼ਾਂ ਹੋ ਗਈਆਂ। ਪੰਜ ਹੋ ਗਈਆਂ।
ਇੱਕ ਖੰਮਣੀ।
ਪਾ ਦਿਓ।
ਕਿੰਨੀ ਪਾਵਾਂ?
ਹਾਂ।
ਮਿਸ਼ਰੀ ਨਾ ਪਾਵਾਂ ਮੈਂ?
ਬਸ ਮੈਂ ਉਹੀ ਕਹਿੰਦੀ ਆ, ਮਿਸ਼ਰੀ ਪਾ ਦਿਓ।
ਲਓ ਭਾਈ, ਇਹ ਹੋ ਗਿਆ ਆਪਣਾ ਗੁੱਥਲੀ ਦਾ ਸਮਾਨ।
ਹਾਂ, ਇਹ ਚਲੋ।
ਲਓ ਜੀ, ਇੱਧਰ ਆ ਗਈ ਧਾਗੇ ਵਾਲੀ ਮਿਸ਼ਰੀ।
ਬਸ, ਬਸ ਭਾਜੀ, ਬਸ ਕਰੋ।
ਨਹੀਂ, ਪਾਈਆ ਪਾਈਆ ਪਾਵਾਂ, ਕੀ ਪਾਵਾਂ ਮੈਂ?
ਇੱਕ ਡਲੀ ਉਹ ਪਾ ਦੇ, ਇੱਕ ਡਲੀ ਆ ਪਾ ਦੇ।
100-100 ਗ੍ਰਾਮ ਪਾ ਦੇ।
ਹਾਂ, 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 ਬਸ, ਬਸ।
ਉਹਨੂੰ ਚਾਹੇ ਉਹ ਕਰਕੇ ਪਾ ਦੇ।
ਨਹੀਂ, ਇੱਕ ਡਲੀ ਉੱਥੇ ਪਾ ਕੇ, ਇੱਕ ਉੱਥੇ।
ਬਸ ਇੱਕ ਉੱਧਰ ਪਾ ਦੇ ਮੇਰਾ ਵੀਰ, ਇੱਕ ਉੱਧਰ। ਹਾਂ, ਇਦਾਂ ਹੀ ਕਹਿੰਦੇ ਆ ਅਸੀਂ। ਲਓ ਜੀ। ਹੁੰਦਾ ਤਾਂ ਇਹ ਸ਼ਗਨ ਜਿਹਾ ਹੀ ਆ ਮੰਮੀ ਬਸ ਨਾ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਹੁਣ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਆ ਵੀ ਸਾਡਾ ਹੀ ਆ ਸਮਾਨ ਵੀਰੇ?
ਨਹੀਂ।
ਦਾਲਚੀਨੀ ਆ ਉਹ।
ਉਹ ਮੈਂ ਕਿਹਾ ਪਤਾ ਨਹੀਂ ਲਿਆ ਕੇ ਰੱਖਿਆ। ਨਾਲੇ ਹੋ ਗਈਆਂ ਜੀ ਆਪਣੀਆਂ ਦਾਖਾਂ ਤੇ ਆਪਣੀਆਂ ਹੁਣ ਛੇ ਛੇ ਆਈਟਮਾਂ ਹੋ ਗਈਆਂ, ਖੋਪਾ, ਦਾਖਾਂ, ਬਦਾਮ।
ਇਹਦੇ ਬਾਰੇ ਸਾਨੂੰ ਥੋੜੀ ਜਿਹੀ ਕਨਫਿਊਜ਼ਨ ਆ, ਮੰਮੀ ਕਹਿੰਦੀ ਲੈ ਚੱਲੋ ਵੀ ਘਰ ਜਾ ਕੇ ਦੇਖ ਲਿਓ।
ਹਾਂ, ਬਿਲਕੁਲ। ਤੇ ਲਓ ਜੀ, ਹੁਣ ਛੇ ਛੇ ਆਈਟਮਾਂ ਹੋ ਗਈਆਂ ਆਪਣੀਆਂ। ਖੋਪਾ, ਜੈਸਮੀਨ, ਖੋਪਾ ਹੋ ਗਿਆ, ਦਾਖਾਂ, ਬਦਾਮ, ਧਾਗੇ ਵਾਲੀ ਮਿਸ਼ਰੀ ਤੇ ਬਦਾਣਾ।
ਸੋਗੀ ਕਹਿੰਦੇ ਆ ਮਤਲਬ ਉਹਨੂੰ ਦਾਖਾਂ ਨੂੰ।
ਹਰੇਕ ਅਲੱਗ-ਅਲੱਗ ਆਈਟਮ ਆ। ਹੁਣ ਇਹਨਾਂ ਦੀ ਖਬਰ ਹੋਰ ਵੀ ਕੁਝ ਕਹਿੰਦੇ ਹੋਵੇ। ਮਿਲਦੇ ਆ ਜੀ ਤੁਹਾਨੂੰ ਹੁਣ ਕਿਸੇ ਅਗਲੇ ਵਲੌਗ 'ਚ। ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।